ਹਾਂਜੀ, ਸਭ ਤੋਂ ਪਹਿਲਾਂ PSTET union ਦੇ ਅਫੀਸ਼ੀਅਲ YouTube channel ਜਿਹੜੇ ਸਾਥੀ ਸਾਡੇ ਨਾਲ ਜੁੜੇ ਹੋਏ ਹੈ, ਤਾਂ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਇੱਕ ਪੋਸਟ ਪਾਈ ਗਈ ਸੀ ਜਿਸ ਦੇ ਵਿੱਚ ਮਾਸਟਰ ਕੈਡਰ ਯੂਨੀਅਨ ਦੀਆਂ ਜੋ ਵੀ ਮੰਗਾਂ ਤੁਸੀਂ, ਕਿਉਂਕਿ ਸਾਨੂੰ ਤੁਸੀਂ ਫੋਨ ਕਾਲਸ ਕਰਦੇ ਹੋ, ਮੈਸੇਜ ਕਰਦੇ ਹੋ, ਸਾਡੇ ਕੋਲ ਪੁੱਛਦੇ ਹੋ, ਤਾਂ ਉਹਦੇ ਜਵਾਬ ਤੁਹਾਡੇ ਜਿਹੜੇ ਜੋ ਤੁਹਾਨੂੰ ਮੰਗਾਂ ਤੁਸੀਂ ਸਾਨੂੰ ਦੱਸੀਆਂ, ਉਹ ਅਸੀਂ ਨੋਟ ਡਾਊਨ ਕੀਤੀਆਂ। ਤਾਂ ਜੋ ਮੰਗਾਂ ਦੇ ਜਵਾਬ ਆਪਾਂ ਤੁਹਾਡੇ ਮਾਸਟਰ ਕੈਡਰ ਯੂਨੀਅਨ ਦੇ ਪ੍ਰਧਾਨ ਜਸਵੰਤ ਸਿੰਘ ਘੁਬਾਇਆ ਉਹਨਾਂ ਤੋਂ ਲਵਾਂਗੇ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੰਗਾਂ ਰਿਪੀਟ ਕਰ ਦਿਆਂ ਕਿ ਉਹ ਮੰਗਾਂ ਤੁਸੀਂ ਕੀ ਕੀ ਲਿਖੀਆਂ ਸੀ, ਕਿ ਮਾਸਟਰ ਕੈਡਰ ਦੀਆਂ ਪੋਸਟਾਂ ਕਦੋਂ ਆਉਣਗੀਆਂ, ਕੀ ਮਿਲੇਗੀ ਉਮਰ ਹੱਦ ਦੀ ਛੋਟ, ਜਿਹੜੀ ਮੰਗਾਂ ਦੇ ਵਿੱਚ ਜਿਹੜੀ ਆਪਾਂ ਨੂੰ ਰਿਲੈਕਸੇਸ਼ਨ ਮਿਲੂਗੀ ਜਾਂ ਨਹੀਂ ਮਿਲੂਗੀ, 55% ਸ਼ਰਤ ਲਾਗੂ ਹੋਵੇਗੀ ਜਾਂ ਨਹੀਂ ਹੋਵੇਗੀ। ਤੇ ਇੱਕ ਸਾਥੀ ਨੇ ਵੀ ਬੇਨਤੀ ਕੀਤੀ ਸੀ ਕਿ ਧਰਨੇ ਦੇ ਵਿੱਚ ਜਦੋਂ ਜਿਹੜਾ ਕੈਡਰ ਹੈ ਉਹਨੂੰ ਉਤਸ਼ਾਹਿਤ ਕੀਤਾ ਜਾਵੇ ਕਿ ਵੱਧ ਤੋਂ ਵੱਧ ਸਾਥੀ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਣ, ਔਰ ਜਿਹੜਾ 23 ਮਾਰਚ ਵਾਲੇ ਧਰਨੇ ਦੇ ਵਿੱਚ ਪੰਜਾਬ ਸਰਕਾਰ ਨੇ ਕੀ ਭਰੋਸਾ ਦਿੱਤਾ ਹੈ ਔਰ ਕਦੋਂ ਹੋਵੇਗੀ ਜਿਹੜੀ ਪੰਜਾਬ ਸਰਕਾਰ ਨਾਲ ਮੀਟਿੰਗ, ਜਿਹੜੀ 23 ਮਾਰਚ ਨੂੰ ਧਰਨਾ ਹੋਇਆ ਸੀ ਉਸ ਦੇ ਵਿੱਚ ਜਿਹੜੇ ਕੀ ਭਰੋਸੇ ਪੰਜਾਬ ਸਰਕਾਰ ਵੱਲੋਂ ਦਵਾਏ ਗਏ ਨੇ ਜਾਂ ਸੰਗਰੂਰ ਪ੍ਰਸ਼ਾਸਨ ਵੱਲੋਂ ਦਵਾਏ ਗਏ ਨੇ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਅੱਜ ਆਪਾਂ ਆਪਣੇ ਨਾਲ ਜੁੜੇ ਨੇ ਮਾਸਟਰ ਕੈਡਰ ਯੂਨੀਅਨ ਦੇ ਪ੍ਰਧਾਨ ਜਸਵੰਤ ਸਿੰਘ ਘੁਬਾਇਆ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। PSTET union ਦੇ ਚੈਨਲ ਤੋਂ ਮੈਂ ਬੋਲ ਰਿਹਾ ਅੱਜ ਸਾਥੀਓ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਆਪਣੇ ਪਲੇਟਫਾਰਮ ਗੱਲ ਰੱਖਣ ਦਾ ਆਪਾਂ ਨੂੰ ਮੌਕਾ ਦਿੱਤਾ ਹੈ। ਤਾਂ ਸਾਥੀਓ, ਆਪਾਂ ਅੱਜ ਗੱਲਬਾਤ ਕਰਾਂਗੇ ਮਾਸਟਰ ਕੇਡਰ ਦੀਆਂ ਮੰਗਾਂ ਪ੍ਰਤੀ ਜਾਂ ਆਪਣੇ ਜਿਹੜੇ ਲੈਕਚਰਰ ਦੀਆਂ ਮੰਗਾਂ ਪ੍ਰਤੀ ਜਾਂ ਜਿਹੜੀਆਂ ਆਪਣੀਆਂ ਮੰਗਾਂ ਬੋਲੀਆਂ, ਲੈਕਚਰਰ ਦੀਆਂ ਮੰਗਾਂ, 55% ਦੀ ਮੰਗ, ਉਮਰ ਹੱਦ ਦੀ ਮੰਗ, ਜਾਂ ਫਿਰ ਜੇ ਸੋਧ ਪੱਤਰ ਹੈ ਜਾਂ ਆਪਣੀਆਂ ਮੀਟਿੰਗਾਂ ਜਾਂ ਆਪਣੇ ਧਰਨਿਆਂ ਬਾਰੇ ਆਪਾਂ ਅੱਜ ਸਾਰੀਆਂ ਚਰਚਾ ਕਰਾਂਗੇ। ਤਾਂ ਸਾਥੀਓ, ਤੁਸੀਂ ਸਾਰੇ ਸਾਥੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਸਾਥੀਓ, ਸਾਰੀ ਗੱਲਾਂ ਦਾ ਤੁਹਾਨੂੰ ਅੱਜ ਜਵਾਬ ਦਿੱਤਾ ਜਾਏਗਾ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤਾਂ ਸਭ ਤੋਂ ਪਹਿਲਾਂ ਦੱਸੋ ਜੀ, ਕਿਵੇਂ ਹੋ, ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ। ਤੇ ਸਾਡੇ ਜਸਵੰਤ ਸਿੰਘ ਜੀ, ਸਾਡੇ ਜਿਹੜੇ ਸਾਥੀਆਂ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਪਰਿਵਾਰ ਹੈ, ਉਹ ਸਾਨੂੰ ਕਾਫੀ ਬੱਚੇ ਮੈਸੇਜ ਕਾਲ ਕਰਦੇ ਆ ਕਿ ਮਾਸਟਰ ਕੈਡਰ ਦੀ ਪੋਸਟ ਕਦੋਂ ਆਉਣਗੀਆਂ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀਆਂ ਪਿੱਛੇ ਤੁਹਾਡੀ ਮੀਟਿੰਗਾਂ ਹੋਈਆਂ, 22 24 ਤਕਰੀਬਨ ਤੁਸੀਂ ਮੀਟਿੰਗਾਂ ਕਰ ਚੁੱਕੇ ਹੋ, ਤਕਰੀਬਨ 3 ਸਾਲ ਦਾ ਸੰਘਰਸ਼ ਜਿਹੜਾ ਤੁਹਾਡਾ ਉਹ ਹੈ ਇਸ ਲਾਈਨ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਪੋਸਟਾਂ ਆਉਣਗੀਆਂ ਮਾਸਟਰ ਕੈਡਰ ਦੀਆਂ?
ਬਿਲਕੁਲ ਬਿਲਕੁਲ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ। ਪੋਸਟਾਂ ਕਦੋਂ ਆਉਣਗੀਆਂ, ਇਹ ਹਰ ਮਾਸਟਰ ਕੇਡਰ ਦੇ, ਬੀਐਡ ਟੈਟ ਪਾਸ ਦੇ ਜਾਂ ਲੈਕਚਰਰ ਦੇ, ਹਰ ਦੇ ਅੰਦਰ ਇਹ ਸਵਾਲ ਹੈ ਵੀ ਕਦੋਂ ਮਾਸਟਰ ਕੇਡਰ ਆਊਗਾ।
ਹਾਂਜੀ।
ਮੈਂ ਇਹ ਚੀਜ਼ ਇੱਕ ਤੁਹਾਨੂੰ ਕਲੀਅਰ ਕਰ ਦੇਣਾ ਤੁਹਾਡੇ ਪਲੇਟਫਾਰਮ ਤੇ ਵੀ ਮਾਸਟਰ ਕੇਡਰ ਜਾਂ ਲੈਕਚਰਰ ਦਾ ਜਾਂ ਆਪਣੇ ਜਿਹੜੇ ਮੁੱਦੇ ਹੈ, ਇਹ ਕਦੋਂ ਹੱਲ ਹੋਣਗੇ, ਇਹ ਮੈਂ ਤੁਹਾਨੂੰ ਇਹ ਦੱਸਣਾ, ਇਹ ਜਦੋਂ ਤੱਕ ਆਪਾਂ ਧਰਨੇ ਦਾ ਹਿੱਸਾ ਨਹੀਂ ਬਣਦੇ, ਉਦੋਂ ਤੱਕ ਆਪਣਾ ਬਿਲਕੁਲ ਨਾ ਮਾਸਟਰ ਕੇਡਰ, ਨਾ ਲੈਕਚਰਰ, ਨਾ ਆਪਣੀ ਉਮਰ ਹੱਦ, ਇਹ ਜਿਹੜੀਆਂ ਆਪਣੀਆਂ ਮੰਗਾਂ ਹੈ, ਆਪਣੇ ਵਿੱਚ ਵਿੱਚ ਲਟਕਦੀਆਂ ਰਹਿੰਦੀਆਂ।
ਹਾਂਜੀ। ਹਾਂਜੀ, ਬਿਲਕੁਲ। ਠੀਕ ਹੈ।
ਤਾਂ ਮੈਂ ਪਹਿਲਾਂ ਵੀ ਆਪਣੇ ਪਲੇਟਫਾਰਮ ਤੇ ਬੜੇ ਸਾਥੀਆਂ ਨੂੰ ਫੋਨ ਕਾਲ ਤੇ ਕਹਿ ਚੁੱਕਾ ਵੀ ਤੁਸੀਂ ਵੱਧ ਤੋਂ ਵੱਧ ਧਰਨੇ ਦਾ ਹਿੱਸਾ ਬਣੋ। 3 ਸਾਲ ਹੋ ਗਏ ਲਗਾਤਾਰ ਮੈਂ ਅਪੀਲਾਂ ਕਰਦਾ ਵੀ ਤੁਸੀਂ ਘਰੋਂ ਬਾਹਰ ਨਿਕਲੋ, ਹੁਣ ਵੀ ਸਮਾਂ ਤੁਹਾਡੇ ਕੋਲ ਵੀ ਤੁਸੀਂ ਧਰਨਿਆਂ ਦਾ ਹਿੱਸਾ ਬਣੋ।
ਬਿਲਕੁਲ। ਤਾਂ ਇੱਕ ਕੁਐਸਚਨ ਇਹ ਵੀ ਹੈ ਸਾਡੇ ਜਿਹੜੇ ਪਰਿਵਾਰ ਜੁੜਿਆ ਹੋਇਆ ਹੈ ਕਿ ਉਮਰ ਹੱਦ ਦੀ ਜਿਹੜੀਆਂ ਮੰਗਾਂ ਹੈ ਉਹਦੇ ਵਿੱਚ ਕੋਈ ਛੋਟ ਮਿਲੂਗੀ ਜਿਹੜੀ ਆਈ ਭਰਤੀ ਆਏਗੀ ਮਾਸਟਰ ਕੈਡਰ ਦੀ ਜਾਂ ਲੈਕਚਰਰ ਕੈਡਰ ਦੀ?
ਵੇਖੋ, ਫਿਲਹਾਲ ਉਮਰ ਹੱਦ ਦਾ ਕੋਈ ਐਦਾਂ ਦਾ ਅਜੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਬਿਲਕੁਲ ਫੇਕ ਅਫਵਾਹਾਂ ਹੈ। ਸੀਐਮ ਸਾਹਿਬ ਨੇ ਕਿਹਾ ਸੀ ਵੀ ਅਸੀਂ ਉਮਰ ਹੱਦ ਦੀ ਜਿਹੜੀ ਇਹਨਾਂ ਨੂੰ ਵਾਧਾ ਕਰ ਚੁੱਕੇ ਹਾਂ। ਕਹਿਣ ਦਾ ਭਾਵ ਹੈ ਉਹ ਕਹਿ ਰਹੇ ਆ ਵੀ ਅਸੀਂ ਕਰ ਚੁੱਕੇ ਹਾਂ। ਕਿੰਨਾ ਚ ਕਰ ਚੁੱਕੇ ਹਾਂ? ਉਹ ਅਸਿਸਟੈਂਟ ਪ੍ਰੋਫੈਸਰ ਹੈ ਜਿਨ੍ਹਾਂ ਨੂੰ ਦੇ ਚੁੱਕੇ ਹੈ, ਮਤਲਬ ਆਪਾਂ ਨੂੰ ਬੇਰੁਜ਼ਗਾਰਾਂ ਨੂੰ ਨਹੀਂ ਅਜੇ ਦਿੱਤਾ।
ਠੀਕ ਹੈ। ਠੀਕ ਹੈ।
ਇਹਦੇ ਲਈ ਵੀ ਆਪਾਂ ਨੂੰ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ। ਜੇ ਕਿਹੜੇ ਸਾਥੀ ਆਪਣੇ ਉਮਰ ਹੱਦ ਕ੍ਰੋਸ ਕਰ ਚੁੱਕੇ ਹੈ ਤਾਂ ਸਾਰੇ ਸਾਥੀ ਧਰਨਿਆਂ ਦਾ ਹਿੱਸਾ ਬਣਨ।
ਠੀਕ ਹੈ।
ਜਦੋਂ ਤੱਕ ਧਰਨਾ ਆਪਣਾ ਵੱਡੇ ਰੂਪ 'ਚ ਵੱਡਾ ਸੰਘਰਸ਼ ਨਹੀਂ ਹੁੰਦਾ, ਉਦੋਂ ਤੱਕ ਉਮਰ ਹੱਦ ਮੈਨੂੰ ਨਹੀਂ ਲੱਗਦਾ ਸਰਕਾਰ ਦੇ ਦੇਗੀ। ਤੇ ਹਿੱਸਾ ਬਣੋ ਤੇ ਸਰਕਾਰ ਕੋਲ ਆਪਾਂ ਲੈ ਵੀ ਲਾਂਗੇ, ਪਰ ਧਰਨੇ ਤੋਂ ਬਗੈਰ ਨਾਮੁਮਕਿਨ ਹੈ।
ਠੀਕ ਹੈ। ਠੀਕ ਹੈ। ਨਹੀਂ, ਇੱਕ ਜਿਹੜੀ ਪੋਸਟ ਕਾਫੀ ਵਾਇਰਲ ਹੋਈ ਸੀ ਇਸ ਰਿਗਾਰਡਿੰਗ ਕਿ ਜਿਹੜੀ ਰਿਲੈਕਸੇਸ਼ਨ ਦਿੱਤੀ ਗਈ ਹੈ, ਉਹ ਫੇਕ ਪੋਸਟ ਹੈ ਜਾਂ ਕੀ?
ਮੈਂ ਹਾਂ ਬਿਲਕੁਲ, ਉਹ ਫੇਕ ਨਹੀਂ ਹੈਗੀ, ਉਹ ਬਿਲਕੁਲ ਸਹੀ ਹੈ, ਉਹ ਪਹਿਲਾਂ ਦੇ ਚੁੱਕਾ ਹੈ। ਉਹ ਪ੍ਰੋਫੈਸਰ ਹੈ ਜਿਨ੍ਹਾਂ ਨੂੰ ਦਾ ਉਮਰ ਹੱਦ ਦਾ ਵਾਧਾ 5 ਸਾਲ 45 ਸਾਲ ਕਰ ਚੁੱਕਿਆ ਹੈ ਇਸ ਸਰਕਾਰ ਵੇਲੇ।
ਅੱਛਾ, ਠੀਕ ਹੈ। ਠੀਕ ਹੈ।
ਪਰ ਜਿਹੜੇ ਬੇਰੁਜ਼ਗਾਰ ਹੈ ਜੀ, ਉਹਨਾਂ ਨੂੰ ਨਹੀਂ ਮਿਲੀ।
ਠੀਕ ਹੈ।
ਜਿਹੜੀ ਨਵੀਆਂ ਵੈਕੰਸੀ ਆਊਟ ਹੋਣਗੀਆਂ ਨਾ, ਉਹਨਾਂ 'ਚ ਉਮਰ ਹੱਦ ਦਾ ਨਹੀਂ ਹਾਲੇ ਹੈਗਾ, ਅਜੇ ਕਲੀਅਰ ਨਹੀਂ ਹੈਗਾ ਵੀ ਦੇਣ ਜਾ ਰਿਹਾ ਜਾਂ ਨਹੀਂ ਦੇਣ ਜਾ ਰਿਹਾ।
ਹਜੇ ਕਲੀਅਰ ਨਹੀਂ ਕੀਤਾ ਮੈਂ। ਠੀਕ ਹੈ। ਠੀਕ ਹੈ। ਇੱਕ ਇਹ ਵੀ ਬਹੁਤ ਵੱਡਾ ਸਵਾਲ ਹੈ ਜਿਹੜਾ 55% ਵਾਲੀ ਸ਼ਰਤ ਹੈ।
ਬਿਲਕੁਲ ਲੱਗ ਕੇ ਆ ਰਹੀ ਹੈ ਜੀ।
ਠੀਕ ਹੈ।
55% ਜਿਹੜੇ ਸਾਥੀ ਦੇ ਗ੍ਰੈਜੂਏਸ਼ਨ 'ਚ ਨੰਬਰ ਹੈ 55% ਤੋਂ ਘੱਟ ਹੈ, BA 'ਚ ਜਿਹਦੇ 55% ਤੋਂ ਘੱਟ ਹੈ, ਉਹ ਬਿਲਕੁਲ ਮਾਸਟਰ ਕੇਡਰ ਦੇ ਐਲੀਜੀਬਲ ਨਹੀਂ ਹੋਵੇਗਾ।
ਠੀਕ ਹੈ। ਠੀਕ ਹੈ।
ਕਾਰਨ ਜੇ ਤੁਸੀਂ ਧਰਨੇ ਦਾ ਹਿੱਸਾ ਬਣੋਗੇ ਤਾਂ ਬਿਲਕੁਲ ਮਾਸਟਰ ਕੇਡਰ ਦੇ ਤੁਸੀਂ ਐਲੀਜੀਬਲ ਹੋਵੋਗੇ। ਇਹ ਵੀ ਅਪੀਲ ਹੈ ਮੇਰੀ ਵੀ 55% ਵਾਲੇ ਜਿੰਨੇ ਸਾਥੀ ਹੈਗੇ ਆ, ਤੁਸੀਂ ਇਹ ਤੁਹਾਡੀ ਲੜਾਈ ਸਾਰਿਆਂ ਦੀ ਆਪਣੀ, ਇਹ ਨਹੀਂ ਹੈਗਾ ਮੇਰੇ ਇਕੱਲੇ ਦੀ ਲੜਾਈ ਹੈ। 55% ਦੇ ਤੁਸੀਂ ਸਾਰੇ ਬਾਹਰ ਨਿਕਲੋ, ਆਪਾਂ ਵੱਡੇ ਰੂਪ 'ਚ ਆਪਾਂ ਵੱਡਾ ਸੰਘਰਸ਼ ਵਿੱਢੀਏ ਤਾਂ ਸਰਕਾਰ ਜਲਦੀ ਆਪਣੀਆਂ ਮੰਗਾਂ ਮੰਨੇਗੀ।
ਠੀਕ ਹੈ। ਤੇ ਤੁਸੀਂ ਇੱਕ ਪ੍ਰੋਟੈਸਟ ਲਗਾਇਆ ਸੀ ਜਿਹੜਾ 23 ਮਾਰਚ ਨੂੰ, ਉਸ ਤੋਂ ਪਹਿਲਾਂ 2 ਮਾਰਚ ਨੂੰ ਵੀ ਲਗਾਇਆ ਸੀ, ਤੁਹਾਨੂੰ ਸੰਗਰੂਰ ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਸੀ ਉਸ ਪ੍ਰੋਟੈਸਟ ਵਿੱਚ?
ਵੇਖੋ, ਪਹਿਲੇ ਤਾਂ ਲਗਾਤਾਰ ਅਸੀਂ ਮੀਟਿੰਗਾਂ ਲੈਂਦੇ ਰਹੇ ਇਹਨਾਂ ਕੋਲ, ਪ੍ਰੋਟੈਸਟ ਕਰਦੇ ਸੀ, ਜਾਂਦੇ ਸੀ ਅਸੀਂ, ਮੀਟਿੰਗ ਮਿਲ ਜਾਂਦੀ ਸੀ, ਕਿਉਂਕਿ ਕੇਡਰ ਦੀ ਬਹੁਤ ਜ਼ਿਆਦਾ ਨਮੋਸ਼ੀ ਸਾਨੂੰ ਵੀ ਝੱਲਣੀ ਪੈਂਦੀ ਸੀ।
ਠੀਕ ਹੈ।
ਕੇਡਰ ਬਾਹਰ ਨਹੀਂ ਨਿਕਲ ਰਿਹਾ ਸੀ। ਕੇਡਰ ਯੂਟਿਊਬਾਂ 'ਤੇ ਦੇਖ ਦੇਖ ਕੇ ਵੀ ਮਾਰਚ 'ਚ ਭਰਤੀ ਆ ਰਹੀ ਹੈ, ਨਵੰਬਰ 'ਚ ਆ ਰਹੀ ਹੈ। ਬਿਲਕੁਲ ਜਦੋਂ ਇਹਨਾਂ ਸਾਥੀਆਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਭਰਤੀਆਂ ਪੁਰਤੀਆਂ ਨਹੀਂ ਆ ਰਹੀਆਂ, ਤਾਂ ਹੁਣ ਬਿਲਕੁਲ ਸ਼ੁਰੂਆਤ ਕਰ ਚੁੱਕੇ ਹੈ। ਸਾਲ 25 'ਚ ਸਾਰੇ ਸਾਥੀ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਹੈ।
ਠੀਕ ਹੈ।
2 ਮਾਰਚ ਦੇ ਧਰਨੇ ਨੇ ਬਿਲਕੁਲ ਸਰਕਾਰ ਹਿਲਾ ਦਿੱਤੀ ਹੈ ਵੀ ਸਰਕਾਰ ਨੂੰ ਪਤਾ ਲੱਗ ਗਿਆ ਵੀ ਇਹ ਬੇਰੁਜ਼ਗਾਰ ਆਪਣੀਆਂ ਮੰਗਾਂ ਮਨਵਾ ਕੇ ਛੱਡਣਗੇ, ਚਾਹੇ ਉਮਰ ਹੱਦ ਹੋਵੇ, ਚਾਹੇ 55% ਹੋਵੇ, ਚਾਹੇ ਲੈਕਚਰਰ ਹੋਵੇ, ਚਾਹੇ ਮਾਸਟਰ ਕੇਡਰ ਹੋਵੇ, ਇਹ ਮਨਵਾ ਕੇ ਛੱਡਣਗੇ।
ਠੀਕ ਹੈ। ਠੀਕ ਹੈ।
2 ਮਾਰਚ ਬਹੁਤ ਵਧੀਆ ਧਰਨਾ ਸੀ। 2 ਤੋਂ ਬਾਅਦ ਸਾਨੂੰ ਮੀਟਿੰਗ ਮਿਲੀ ਸੀ 5 ਨੂੰ।
ਠੀਕ ਹੈ।
5 ਮਾਰਚ ਦੀ ਮੀਟਿੰਗ ਸੀ, ਸਰਕਾਰ ਨੇ ਬਿਲਕੁਲ ਉਹ ਮੁਲਤਵੀ ਕਰਤੀ ਹੈ ਆਪਣੇ ਕੰਮਾਂ ਕਾਰਾਂ ਕਹਿ ਕੇ ਵੀ ਸਾਡੇ ਕੋਲ ਸ਼ਡਿਊਲ ਬਿਜੀ ਹੈ, ਅਸੀਂ ਮੀਟਿੰਗ ਨਹੀਂ ਕਰਨੀ। ਤਾਂ ਇਸੇ ਕਰਕੇ ਫਿਰ ਅਸੀਂ ਅਨਾਉਂਸ ਕਰਕੇ ਆਏ ਸੀ ਵੀ ਅਸੀਂ 23 ਨੂੰ ਕਰਾਂਗੇ। ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ 'ਤੇ ਅਸੀਂ ਬਿਲਕੁਲ ਉੱਥੇ ਕੀਤਾ ਜੀ।
ਠੀਕ ਹੈ। ਤੇ ਮੀਟਿੰਗ ਕਦੋਂ ਕਰਵਾਉਣ ਦਾ ਭਰੋਸਾ ਦਿੱਤਾ ਤੁਹਾਨੂੰ?
23 ਨੂੰ ਸਾਡਾ ਪ੍ਰੋਟੈਸਟ ਸੀ, ਉਹ ਵੀ ਬਹੁਤ ਵਧੀਆ ਪੰਜਾਬ ਦੇ ਵੱਡੇ ਪੱਧਰ 'ਤੇ ਹਰ ਪਲੇਟਫਾਰਮ 'ਤੇ ਗਿਆ ਜੀ। ਕੁਛ ਅਸੀਂ ਵਿਰੋਧੀ ਦਲ ਦੇ ਨੇਤਾਵਾਂ ਨੂੰ ਮਿਲੇ ਸੀ, ਉਹਨਾਂ ਨੇ ਵੀ ਸਾਡੀ ਮੰਗ ਬਿਲਕੁਲ ਜ਼ੋਰ ਸ਼ੋਰ ਨਾਲ ਚੁੱਕੀ ਹੈ।
ਹੂੰ ਹੂੰ ਹੂੰ
23 ਨੂੰ ਜਿਹੜਾ ਆਪਣਾ ਧਰਨਾ ਸੀ ਉਹ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਜਾਂ 55% ਜਾਂ ਉਮਰ ਹੱਦ ਨੂੰ ਲੈ ਕੇ। ਮੀਟਿੰਗ ਹੁਣ ਸਾਨੂੰ 8 ਤਰੀਕ ਨੂੰ ਦਿੱਤੀ ਗਈ ਹੈ।
ਹੂੰ
8 ਨੂੰ ਦੇਖਦੇ ਹਾਂ ਕੀ ਨਿਕਲਦਾ, ਪਰ ਹਾਲੇ ਉਮੀਦ ਨਹੀਂ ਹੈਗੀ ਵੀ ਸਾਨੂੰ ਸਾਡੀਆਂ ਜਿਹੜੀ ਮੰਗਾਂ ਜਲਦ ਹੱਲ ਹੋ ਜਾਣਗੀਆਂ।
ਠੀਕ ਹੈ। ਠੀਕ ਹੈ।
ਵੱਡੇ ਰੂਪ 'ਚ ਕੇਡਰ ਕੱਢਣ ਦੀ ਜ਼ਰੂਰਤ ਹੈ, ਘਰੋਂ ਨਿਕਲਣ ਦੀ ਜ਼ਰੂਰਤ ਹੈ। ਇੱਕ ਮੈਂ ਹੋਰ ਤੁਹਾਡੇ ਚੈਨਲ ਰਾਹੀਂ, ਤੁਹਾਡੇ ਕਿੱਥੇ ਵੀ ਕੋਈ ਸੁਣ ਰਿਹਾ ਬੀਐਡ ਟੈਟ ਪਾਸ ਸਾਥੀ, ਮੈਂ ਅਪੀਲ ਕਰਨਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਆਪਾਂ ਧਰਨੇ ਵੀ ਸਟਾਰਟ ਆਪਣੇ ਨਾਲ ਨਾਲ ਆਪਣੀਆਂ ਪੰਜਾਬ ਵਿੱਚ ਮੀਟਿੰਗਾਂ ਵੀ ਸਟਾਰਟ ਹੈ, ਕਿਉਂਕਿ ਕੁਝ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਚੁੱਕੀਆਂ, ਕੁਝ ਦੇ ਰਹਿਣ ਦੀਆਂ।
ਹਾਂਜੀ ਜੀ। ਠੀਕ ਹੈ। ਹੂੰ
ਅਗਲੇ ਨੈਕਸਟ ਹਫਤੇ ਅਸੀਂ ਕਰਨ ਜਾ ਰਹੇ ਹਾਂ ਲਹਿਰੇ ਦੀ ਮੀਟਿੰਗ, ਬੁਢਲਾਡੇ ਦੀ ਅਤੇ ਮਾਨਸੇ ਦੀ ਅਤੇ ਬਠਿੰਡੇ ਦੀ।
ਠੀਕ ਹੈ।
ਇਹ ਅਸੀਂ ਬਿਲਕੁਲ 3-4 ਜ਼ਿਲ੍ਹਿਆਂ ਦੀ ਮੀਟਿੰਗਾਂ ਲਗਾਤਾਰ ਲਵਾਂਗੇ, ਅਲੱਗ-ਅਲੱਗ ਬਲਾਕ ਪ੍ਰਧਾਨ ਲਾ ਦਾਂਗੇ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਆਪਣਾ ਕੇਡਰ।
ਠੀਕ ਹੈ।
ਬਿਲਕੁਲ ਸਾਨੂੰ ਕੁੜੀਆਂ ਦੇ ਬਹੁਤ ਫੋਨ ਆਉਂਦੇ ਆ ਵੀ ਅਸੀਂ ਆਉਂਦੇ ਤਾਂ ਹਾਂ ਪਰ ਰਾਤ ਨੂੰ ਲੇਟ ਹੋ ਜਾਂਦੇ ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਘਰੋਂ ਪ੍ਰੋਬਲਮਾਂ ਹੁੰਦੀਆਂ। ਤਾਂ ਮੈਂ ਬਿਲਕੁਲ ਇਹ ਚੀਜ਼ਾਂ ਨੂੰ ਨਜ਼ਦੀਕੀ ਹੋ ਕੇ ਵੇਖਿਆ, ਬਿਲਕੁਲ ਘਰਾਂ 'ਚ ਹਰੇਕ ਦੇ ਇਹੀ ਹੁੰਦਾ ਵੀ ਸਾਡਾ ਪਰਿਵਾਰ ਦਾ ਜਿਹੜਾ ਘਰੋਂ ਗਿਆ, ਲੜਕੀ ਗਈ ਹੈ, ਟਾਈਮ ਨਾਲ ਘਰੇ ਪਹੁੰਚੇ।
ਹਾਂਜੀ।
ਤਾਂ ਹੁਣ ਜਲਦ ਆਪਾਂ ਇਹ ਬਲਾਕ ਪੱਧਰ 'ਤੇ ਮੀਟਿੰਗਾਂ ਸ਼ੁਰੂ ਕੀਤੀਆਂ ਹੋਈਆਂ, ਇਹ ਜਲਦ ਬਲਾਕ ਪੱਧਰ 'ਤੇ ਜਿਹੜਾ ਪ੍ਰਧਾਨ ਹੋਊਗਾ ਉਹਨੂੰ ਨਿਯੁਕਤ ਕਰ ਦਿੱਤਾ ਜਾਏਗਾ।
ਬਿਲਕੁਲ। ਠੀਕ ਹੈ। ਇੱਕ ਸਾਡੇ ਸਾਥੀ ਨੇ ਇਹ ਵੀ ਸਵਾਲ ਕੀਤਾ ਸੀ ਕਿ ਸੂਬਾ ਪ੍ਰਧਾਨ ਨੂੰ ਮਤਲਬ ਕਿ ਬੇਨਤੀ ਕੀਤੀ ਜਾਵੇ ਕਿ ਕੈਡਰ ਨੂੰ ਵੱਧ ਤੋਂ ਵੱਧ ਆਉਣ ਲਈ ਜਿਹੜੀ ਬੇਨਤੀ ਕੀਤੀ ਜਾਵੇ ਤਾਂ ਕਿ ਵੀ ਵੱਧ ਤੋਂ ਵੱਧ ਕੈਡਰ ਜਿਹੜਾ ਗਰਾਊਂਡ ਲੈਵਲ 'ਤੇ ਪਹੁੰਚੇ।
ਮੇਰਾ ਨਾ ਵੇਖੋ, ਤੁਸੀਂ PS TET channel ਤੁਸੀਂ ਦੇਖ ਰਹੇ ਹੋ, ਮੇਰੇ ਤੁਸੀਂ ਹਰ YouTube 'ਤੇ ਚੈਨਲ 'ਤੇ ਪੁੱਛ ਲਓ, ਮੈਂ ਬਿਲਕੁਲ ਹਰ ਪਲੇਟਫਾਰਮ 'ਤੇ ਇਹੀ ਕਹਿੰਦਾ ਹੁੰਦਾ, ਤੁਸੀਂ ਘਰੋਂ ਬਾਹਰ ਨਿਕਲੋ, ਤੁਸੀਂ ਘਰਾਂ 'ਚੋਂ ਬਾਹਰ ਨਿਕਲੋ।
ਹਾਂਜੀ। ਬਿਲਕੁਲ।
ਜਦੋਂ ਤੱਕ ਤੁਸੀਂ ਘਰੋਂ ਬਾਹਰ ਨਹੀਂ ਨਿਕਲ, ਇੱਕ ਦਿਨ ਹੁੰਦਾ ਪ੍ਰੋਟੈਸਟ, ਇਹ ਤਾਂ ਲੰਬਾ ਆਪਾਂ ਪ੍ਰੋਟੈਸਟ ਨਹੀਂ ਕਰ ਰਹੇ ਵੀ ਲੰਬਾ ਸਮੇਂ ਲਈ ਆਪਾਂ ਆ ਰਹੇ ਹਾਂ, ਇੱਕ ਦਿਨ ਆਉਣਾ, ਤੁਸੀਂ ਪਰਿਵਾਰ ਦਾ ਕੋਈ ਮੈਂਬਰ ਭੇਜੋ।
ਹਾਂਜੀ ਹਾਂਜੀ ਹਾਂਜੀ। ਜੀ।
ਇਹ ਤੁਸੀਂ ਖੁਦ ਨਹੀਂ ਆ ਸਕਦੇ, ਕੋਈ ਤੁਹਾਡਾ ਫਾਦਰ ਆ ਸਕਦਾ, ਤੁਹਾਡੀ ਮਦਰ ਆ ਸਕਦੀ, ਸਿਸਟਰ ਆ ਸਕਦੇ ਆ, ਪਰਿਵਾਰ ਦਾ ਮੈਂਬਰ ਕੋਈ, ਸਿਰਫ ਆਪਾਂ ਫਿਜ਼ੀਕਲੀ ਉੱਥੇ ਹੋਣਾ ਜ਼ਰੂਰੀ ਹੈ।
ਹਾਂਜੀ, ਪਰਿਵਾਰ ਦਾ ਕੋਈ ਕੋਈ ਵੀ ਮੈਂਬਰ ਮਤਲਬ ਕਿ ਆ ਸਕਦਾ। ਜੀ।
ਸਰਕਾਰ ਨੂੰ ਇਕੱਠ ਦਿਖਾਉਣਾ ਹੈ।
ਹੂੰ।
ਕੋਈ ਇੱਥੇ ਹੈ ਨਹੀਂ ਵੀ ਅਸੀਂ ਇਕੱਲੇ ਆਪਾਂ 10-20 ਜਣੇ ਜਾ ਕੇ ਕੋਈ ਮੀਟਿੰਗਾਂ ਲੈਣਾ, ਤਾਂ ਘਰੇ ਬੈਠ ਕੇ ਵੀ ਮਿਲ ਜਾਂਦੀਆਂ। ਤੁਹਾਨੂੰ ਵੀ ਪਤਾ ਮੀਟਿੰਗ ਲੈਣੀ, ਅਨਾਉਂਸ ਕਰੋ, ਮੀਟਿੰਗ ਦੇ ਦਿੰਦੇ ਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ।
ਪਰ ਫਿਲਹਾਲ ਉਹ ਮੀਟਿੰਗਾਂ 'ਚ ਕੋਈ ਨਿਕਲਦਾ ਨਹੀਂ।
ਕੁਛ ਨਹੀਂ ਨਿਕਲਦਾ, ਬਿਲਕੁਲ।
ਜਦੋਂ ਤੱਕ ਧਰਨੇ ਨਹੀਂ ਲੱਗਦੇ ਉਦੋਂ ਤੱਕ ਬਿਲਕੁਲ ਹੱਲ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਨਹੀਂ, ਮਤਲਬ ਲਾਸਟ ਵਾਲਾ ਜਿਹੜੇ ਪ੍ਰੋਟੈਸਟ ਲੱਗਿਆ ਤੁਹਾਡਾ, ਜਿਹੜਾ ਤੁਸੀਂ ਕਹਿ ਰਹੇ ਹੋ 23 ਮਾਰਚ ਨੂੰ ਜਿਹੜਾ ਧਰਨਾ ਲਗਾਇਆ ਸੀ, ਉਸ ਦੇ ਵਿੱਚ ਕਿੰਨੇ ਕੁ ਸਾਥੀ ਜਿਹੜੇ ਉਸ ਧਰਨੇ ਦੇ ਵਿੱਚ ਸ਼ਾਮਲ ਹੋਏ?
ਬਿਲਕੁਲ, ਪਹਿਲਾਂ ਸਾਡਾ ਧਰਨਾ ਜਿਹੜਾ ਸੀ 2 ਮਾਰਚ ਦਾ ਬਹੁਤ ਵਧੀਆ ਇਕੱਠ ਦਾ ਸੀ। ਦੂਸਰਾ ਜਿਹੜਾ ਧਰਨਾ ਸੀ ਉਹ ਜਿਹੜਾ 23 ਮਾਰਚ ਦਾ ਸੀ, ਉਹ ਵੀ ਬਹੁਤ ਵਧੀਆ ਇਕੱਠ ਦਾ ਸੀ। ਇਹੋ ਜਿਹਾ ਮਤਲਬ 3 ਸਾਲਾਂ 'ਚ ਨਹੀਂ ਹੋਏ ਦੋ ਇਕੱਠ ਜਿਹੜੇ ਕੀਤੇ ਆ।
ਜੀ।
3 ਸਾਲ ਲਗਾਤਾਰ ਅਸੀਂ ਕੇਡਰ ਨੂੰ ਬੇਨਤੀ ਕਰਦੇ ਰਹੇ ਹਾਂ, ਪਰ ਨਹੀਂ ਨਿਕਲੇ, ਕਿਉਂਕਿ YouTube ਤੇ ਕਹਿ ਦਿੰਦੇ ਆ ਵੀ ਪੋਸਟਾਂ ਆ ਰਹੀਆਂ, ਤੁਸੀਂ ਤਿਆਰੀ ਨੂੰ ਡਟੋ।
ਜੀ।
ਤਿਆਰੀ ਨੂੰ ਤੁਸੀਂ ਅਜੇ ਵੀ ਨਾ ਡਟ ਸਕਦੇ ਹੋ, ਕਾਰਨ ਪੋਸਟਾਂ ਆਉਣਗੀਆਂ ਤਾਂ ਤਿਆਰੀ ਤੇ ਟਾਈਮ ਮਿਲੇਗਾ ਜੀ।
ਬਿਲਕੁਲ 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 ਬਿਲਕੁਲ।
ਪਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਵੀ ਪੋਸਟਾਂ ਨਹੀਂ ਆ ਰਹੀਆਂ, ਤਾਂ ਸਾਰੇ ਸਾਥੀ ਬਾਹਰ ਨਿਕਲੇ ਆ। 2 ਮਾਰਚ ਤੋਂ 23 ਮਾਰਚ ਵੱਡੇ ਪੱਧਰ ਤੇ ਲੋਕ ਬਾਹਰ ਆਏ। ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਪੱਧਰ ਤੇ ਲੋਕ ਘਰੋਂ ਬਾਹਰ ਨਿਕਲਣਗੇ, ਉਮੀਦ ਹੈ।
ਠੀਕ ਹੈ। ਮਤਲਬ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਦਾਅਵਾ ਹੈ, ਜੇ ਤੁਹਾਨੂੰ ਇਸ ਤਰ੍ਹਾਂ ਸਪੋਰਟ ਮਿਲਦੀ ਰਹੀ ਤਾਂ ਕਦੋਂ ਤੱਕ ਪੋਸਟ ਆ ਸਕਦੀ ਹੈ?
ਮੈਂ ਵੇਖੋ, ਦਾਅਵੇ ਤਾਂ ਆਪਾਂ ਕਿਸੇ ਨੂੰ ਕੀ ਕਰਨੇ, ਕਿਉਂਕਿ ਅਸੀਂ ਟੈਂਕੀ ਤੇ ਚੜ੍ਹੇ ਸੀ ਨਾ, ਅਸੀਂ ਦਾਅਵਾ ਨਹੀਂ ਕਰਕੇ ਗਏ ਸੀ।
ਹੂੰ।
ਅਸੀਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਭਰਤੀ ਲੈ ਕੇ ਉਤਰਾਂਗੇ ਤੇ ਉਹ ਸਾਡੀ ਕੋਸ਼ਿਸ਼ ਪੂਰੀ ਹੋ ਗਈ ਹੈ ਵੀ ਹਾਂ, ਬਿਲਕੁਲ 41 61 ਭਰਤੀ ਅਸੀਂ ਲੈ ਕੇ ਉਤਰੇ ਸੀ।
ਜੀ। ਉਦੋਂ 41 ਇਕਾਹਠ ਭਰਤੀ ਆਈ ਸੀ।
ਮਨੀਸ਼ ਫਾਜ਼ਿਲਕਾ ਤੇ ਜਸਵੰਤ ਘੁਬਾਇਆ ਸੀ। ਜਦੋਂ ਚੜ੍ਹਿਆ, ਇਹ ਦਾਅਵਾ ਨਹੀਂ ਕਰਕੇ ਚੜ੍ਹੇ ਸੀ ਵੀ ਅਸੀਂ ਉਤਰਾਂਗੇ ਲੈ ਕੇ, ਪਰ ਇਹ ਜ਼ਰੂਰ ਕਿ ਵੀ ਕੋਸ਼ਿਸ਼ ਸਾਡੀ ਹਮੇਸ਼ਾ ਹੈ ਵੀ ਅਸੀਂ ਭਰਤੀ ਲੈ ਕੇ ਹੀ ਉਤਰਨਾ ਹੈ।
ਹਾਂਜੀ। ਠੀਕ ਹੈ।
ਪਰ ਹੁਣ ਵੀ ਸਾਡਾ ਕੇਡਰ ਸਾਥ ਦੇਵੇ ਤਾਂ ਬਿਲਕੁਲ ਚੰਗੀ ਭਰਤੀ ਲੈਣ ਦੀ ਉਮੀਦ ਹੈ ਵੀ ਅਸੀਂ ਚੰਗੀ ਭਰਤੀ ਲਵਾਂਗੇ।
ਹੂੰ। ਠੀਕ ਹੈ। ਸੋ ਇਹ ਸਨ ਜਿਹੜੇ ਜਸਵੰਤ ਸਿੰਘ ਘੁਬਾਇਆ ਜੀ, ਜੋ ਕਿ ਮਾਸਟਰ।
ਤੇ ਮੈਂ ਇੱਕ ਦੋ ਗੱਲਾਂ ਤੁਹਾਨੂੰ ਸਾਥੀਓ ਹੋਰ ਕਹਿਣਾ ਚਾਹੁੰਦਾ।
ਹਾਂਜੀ। ਜੀ ਜੀ।
ਤੇ ਅੱਜ PSTET ਦੇ ਸਾਥੀ ਆਪਣੇ ਕੋਲ ਆਇਆ ਹੈ ਆਪਣਾ ਇੰਟਰਵਿਊ ਕਰਨ। ਮੈਂ ਤੁਹਾਨੂੰ ਅਪੀਲ ਕਰਦਾ ਇਸ ਚੈਨਲ ਰਾਹੀਂ, ਬੇਨਤੀ ਹੈ, ਤੁਸੀਂ ਗਰੁੱਪਾਂ 'ਚ ਕਿੱਥੇ ਬੈਠੇ ਹੋ, ਪੰਜਾਬ ਦੇ ਹਰ ਕੋਨੇ 'ਚ ਬੈਠੇ ਹੋ, ਹਰ YouTube channel 'ਤੇ ਤੁਸੀਂ ਵੇਖਦੇ ਹੋ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, 55% ਦੀ ਮੰਗ ਨੂੰ ਲੈ ਕੇ, ਜਾਂ ਲੈਕਚਰਰ ਦੀ ਮੰਗਾਂ ਨੂੰ ਲੈ ਕੇ, ਜਾਂ ਆਪਣੀਆਂ ਉਮਰ ਹੱਦ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਤੁਸੀਂ 3 ਸਾਲ ਵੇਖਦੇ ਆਏ ਹੋ।
ਜੀ।
ਜਦੋਂ ਤੱਕ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਵੱਡੇ ਇਕੱਠ ਵੱਲ ਨਹੀਂ ਵੱਧਦੇ, ਤਾਂ ਸਾਥੀਓ ਬਿਲਕੁਲ ਆਪਣੀਆਂ ਮੰਗਾਂ ਅਜੇ ਅਧੂਰੀਆਂ। ਜਿਸ ਦਿਨ ਤੁਸੀਂ ਵਧੀਆ ਇਕੱਠ ਦਾ ਹਿੱਸਾ ਬਣਨਾ ਸ਼ੁਰੂ ਕਰ ਦਿੱਤਾ, ਲਗਾਤਾਰ ਧਰਨੇ ਮੁਜ਼ਾਹਰੇ ਹੋਣੇ ਸ਼ੁਰੂ ਹੋ ਗਏ, ਤਾਂ ਭਰਤੀ ਬਿਲਕੁਲ ਤੁਹਾਡੇ ਕਦਮਾਂ 'ਚ ਹੋਊਗੀ। ਇਹ ਮੈਂ ਤੁਹਾਡੇ ਨਾਲ ਦਾਅਵਾ ਕਰਦਾ ਵੀ ਆਪਾਂ ਜਲਦ ਭਰਤੀ ਲੈ ਕੇ 55% ਹੱਲ ਕਰਵਾ ਕੇ ਜਾਂ ਆਪਣੀਆਂ ਜਿਹੜੀਆਂ ਉਮਰ ਹੱਦ ਦੀਆਂ ਜਾਂ ਲੈਕਚਰਰ ਦੀਆਂ ਮੰਗਾਂ ਆਪਣੀਆਂ ਜਲਦ ਹੱਲ ਕਰਾ ਕੇ ਆਪਾਂ ਡਿੱਗਾਂਗੇ। ਆਉਣ ਵਾਲੇ ਸਮੇਂ 'ਚ ਆਪਾਂ 23 ਮਾਰਚ ਦਾ ਜਿਹੜਾ ਧਰਨਾ ਸੀ, ਆਪਾਂ ਨੂੰ 8 ਅਪ੍ਰੈਲ ਦੀ ਮੀਟਿੰਗ ਮਿਲੀ ਹੋਈ ਹੈ। 8 ਅਪ੍ਰੈਲ ਤੱਕ ਆਪਾਂ ਜਿਹੜੀ ਜ਼ਿਲ੍ਹੇ ਦੀਆਂ ਮੀਟਿੰਗਾਂ ਹੈਗੀਆਂ ਉਹ ਸਾਰੀਆਂ ਕਰਾਂਗੇ ਤੇ 8 ਨੂੰ ਮੀਟਿੰਗ ਕਰਾਂਗੇ ਚੰਡੀਗੜ੍ਹ। ਚੰਡੀਗੜ੍ਹ ਤੋਂ ਬਾਅਦ ਆਪਾਂ 13 ਨੂੰ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਮੈਂ ਤੁਹਾਨੂੰ ਫਿਰ ਵੀ ਆਪਣੇ ਇਸ ਪਲੇਟਫਾਰਮ ਤੋਂ ਕਹਿ ਰਿਹਾ ਵੀ ਤੁਸੀਂ ਹੁਣੇ ਤੋਂ ਤਿਆਰੀਆਂ ਸਟਾਰਟ ਕਰ ਦਿਓ, ਕਿਉਂਕਿ ਮੈਂ ਤਾਂ ਸ਼ੁਰੂ 'ਚ ਕੀਤੀਆਂ ਹੀ ਹੈ ਵੀ 23 ਦਾ ਧਰਨਾ ਜਿਹੜਾ 13 ਦਾ ਜਿਹੜਾ ਧਰਨਾ ਹੈ ਅਪ੍ਰੈਲ ਦਾ ਤੇ ਵਿਸਾਖੀ ਵਾਲੇ ਦਿਨ, ਤੁਸੀਂ ਸਾਰਿਆਂ ਨੇ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਆਪਾਂ ਰਲ ਕੇ ਸਾਰਿਆਂ ਨੇ ਉਹਦਾ ਘਿਰਾਓ ਕਰਨਾ, ਉੱਥੇ ਚੱਲ ਕੇ ਆਪਾਂ ਇਹਨਾਂ ਦਾ ਜਲੂਸ ਕੱਢੀਏ। ਅੱਜ ਤੁਸੀਂ ਬਜਟ ਵੇਖਿਆ, ਬਜਟ ਦੇ ਵਿੱਚ ਬਿਲਕੁਲ ਆਪਣੇ ਪ੍ਰਤੀ ਬੇਰੁਜ਼ਗਾਰਾਂ ਵਿੱਚ ਕੁਝ ਨਹੀਂ ਰੱਖਿਆ ਗਿਆ। ਬਜਟ ਬਿਲਕੁਲ ਖੋਖਲਾ ਹੈ, ਕੁਛ ਨਹੀਂ ਉਹਦੇ ਵਿੱਚ ਨਿਕਲਿਆ। ਬੇਰੁਜ਼ਗਾਰਾਂ ਬਾਰੇ ਕਿਸੇ ਨੇ ਕੋਈ ਆਪਣਾ ਹਰਾ ਪੈਨ ਨਹੀਂ ਚੱਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਜਾ ਰਹੇ ਹਾਂ। ਸਾਰੇ ਜ਼ਿਲ੍ਹੇ ਆਪਣੀ ਆਪਣੀ ਕਵਰ ਅਪ ਕਰਨਾ ਸ਼ੁਰੂ ਕਰ ਦਿੱਤੀ ਹੈ। ਹਰੇਕ ਸਾਥੀ ਆਪਣੀ ਆਪਣੀ ਜ਼ਿੰਮੇਵਾਰੀ ਇਸ ਟਾਈਮ ਸਮਝ ਰਿਹਾ, ਤਾਂ ਮੈਂ ਉਮੀਦ ਕਰਦਾ ਆਉਣ ਵਾਲੇ ਦਿਨਾਂ 'ਚ ਆਪਾਂ ਵੱਡੇ ਪੱਧਰ ਨੂੰ ਸੰਘਰਸ਼ ਵੱਲ ਵਧਾਂਗੇ। ਧੰਨਵਾਦ ਸਾਥੀਓ, ਮੈਂ ਤੁਹਾਡਾ ਜਸਵੰਤ ਸਿੰਘ ਘੁਬਾਇਆ।
ਹਾਂਜੀ, ਸੋ ਇਹ ਸਨ ਆਪਣੇ ਨਾਲ ਜਸਵੰਤ ਸਿੰਘ ਘੁਬਾਇਆ, ਜੋ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਪ੍ਰਧਾਨ ਨੇ, ਲੀਡ ਕਰ ਰਹੇ ਨੇ ਔਰ ਤਕਰੀਬਨ 3 ਸਾਲ ਤੋਂ ਜਿਹੜਾ ਹੈ ਮਿਹਨਤ ਕਰ ਰਹੇ ਨੇ ਔਰ ਤੁਹਾਡੇ ਲਈ ਲੜ ਰਹੇ ਨੇ।
ਧੰਨਵਾਦ।
ਉਹਨਾਂ ਦਾ ਕਹਿਣਾ ਇਹੀ ਹੈ ਕਿ ਜਿੰਨਾ ਤੱਕ ਤੁਸੀਂ ਗਰਾਊਂਡ ਲੈਵਲ ਦੇ ਉੱਪਰ ਨਹੀਂ ਆਉਂਦੇ ਜਾਂ ਸਪੋਰਟ ਨਹੀਂ ਕਰਦੇ, ਤਾਂ ਉਹਨਾਂ ਤੱਕ ਨਾ ਤਾਂ 55% ਵਾਲੀ ਜਿਹੜੀ ਹੈ ਸ਼ਰਤ ਹੈ ਉਹ ਲਾਗੂ ਹੋਊਗੀ, ਮਤਲਬ ਕਿ ਉਹ ਮੰਨੀ ਜਾਊਗੀ, ਨਾ ਹੀ ਜਿਹੜੀ ਕੋਈ ਹੋਰ ਮੰਗਾਂ ਤੁਹਾਡੀਆਂ। ਤੁਸੀਂ ਗਰਾਊਂਡ ਲੈਵਲ ਤੇ ਆਓ ਔਰ ਇਹਨਾਂ ਨੂੰ ਆਪਣੀਆਂ ਮੰਗਾਂ ਦੱਸੋ, ਇਹ ਜਿਹੜੀਆਂ ਤੁਹਾਡੀ ਆਵਾਜ਼ ਹੈ ਉਹ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਉਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਸਾਥੀ ਤੱਕ ਇਹ ਅਪਡੇਟ ਹੈ ਜਿਹੜੀ ਪਹੁੰਚ ਜਾਏ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।